ਪਠਾਨਕੋਟ ਦੇ ਨਾਲ ਜੁੜੀ ਵੱਡੀ ਅਪਡੇਟ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਨਿਗਮ ਨੇ ਮਿਊਂਸੀਪਲ ਮਾਰਕੀਟ ਦੀ ਦੋ ਦੁਕਾਨਾਂ ਨੂੰ ਸੀਲ ਕੀਤਾ ਹੈ ਤੇ ਉੱਥੇ ਹੀ ਨਿਗਮ ਅਧੀਨ ਆਉਂਦੀਆਂ 608 ਦੁਕਾਨਾਂ ਵਿੱਚੋਂ ਮਿਊਂਸੀਪਲ ਮਾਰਕੀਟ ਦੇ ਦੋ ਦੁਕਾਨਦਾਰਾਂ ਨੂੰ ਸੀਲ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਹੈ, ਜਿਨ੍ਹਾਂ ਨੇ 2.5 ਲੱਖ ਰੁਪਏ ਤੋਂ ਵੱਧ ਦਾ ਬਕਾਇਆ ਅਦਾ ਨਹੀਂ ਕੀਤਾ। ਇਸ ਤੋਂ ਇਲਾਵਾ 27 ਦੁਕਾਨਦਾਰਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਬਕਾਇਆ ਜਮ੍ਹਾਂ ਕਰਾਉਣ ਦੇ ਲਈ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਤੇ ਦੱਸ ਦਈਏ, 31 ਮਾਰਚ 2024 ਤੱਕ ਨਿਗਮ ਦੀ ਕਿਰਾਇਆ ਸ਼ਾਖਾ ਵਿੱਚ ਨਿਗਮ ਦੀਆਂ 608 ਦੁਕਾਨਾਂ ਵਿੱਚੋਂ 108 ਦੁਕਾਨਦਾਰਾਂ ਦੇ 34.43 ਲੱਖ ਰੁਪਏ ਦਾ ਬਕਾਇਆ ਜਿਹੜਾ ਉਹ ਪਿਆ ਹੈ, ਜੋ ਕਿ ਸਾਲ 2024-25 ਦੇ ਬਜਟ ਵਿੱਚ 71 ਲੱਖ ਰੁਪਏ ਸ਼ਾਮਿਲ ਨੇ, ਜਿਸ ਵਿੱਚ ਜਨਵਰੀ 2025 ਤੱਕ 43 ਦੁਕਾਨਾਂ ਤੋਂ ਕੁੱਲ 1 ਕਰੋੜ 5 ਲੱਖ 43 ਹਜ਼ਾਰ ਰੁਪਏ ਦੀ ਵਸੂਲੀ ਕੀਤੀ ਜਾ ਚੁੱਕੀ ਹੈ ਤੇ ਬਾਕੀ ਬਚੇ 61 ਡਿਫਾਲਟਰ ਦੁਕਾਨਦਾਰਾਂ ਵਿੱਚੋਂ 19 ਦੁਕਾਨਦਾਰਾਂ ਨੇ ਆਪਣਾ ਬਕਾਇਆ ਹਿੱਸਾ ਅਦਾਇਗੀ ਵਜੋਂ ਦੇਣਾ ਸ਼ੁਰੂ ਕਰ ਦਿੱਤਾ ਹੈ, ਜਦੋਂ ਕਿ ਹੁਣ ਸਿਰਫ 42 ਦੁਕਾਨਦਾਰ ਹੀ ਅਜਿਹੇ ਬਚੇ ਨੇ ਜਿਨ੍ਹਾਂ ਦੀ ਦੁਕਾਨ ਦਾ 22 ਲੱਖ ਰੁਪਏ ਦਾ ਕਿਰਾਇਆ ਬਕਾਇਆ ਹੈ, ਜਿਨ੍ਹਾਂ ਚੋਂ 27 ਅਜਿਹੇ ਨੇ ਜਿਨ੍ਹਾਂ ਨੂੰ ਨਿਗਮ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਕਿਰਾਏ ਦਾ ਬਕਾਇਆ ਜਮ੍ਹਾਂ ਕਰਾਉਣ ਦੇ ਲਈ ਨੋਟਿਸ ਜਾਰੀ ਕਰ ਦਿੱਤੇ ਨੇ।
ਅਸੀਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਕਾਰਪੋਰੇਸ਼ਨ ਦੀਆਂ ਦੁਕਾਨਾਂ ਵੈ, ਜਿਨ੍ਹਾਂ ਦਾ ਵੀ ਬਕਾਇਆ ਰਹਿੰਦਾ ਵੈ, ਉਹ ਆਪਣਾ ਜਲਦੀ ਤੋਂ ਜਲਦੀ ਆ ਕੇ ਕਾਰਪੋਰੇਸ਼ਨ ਵਿੱਚ ਜਮ੍ਹਾਂ ਕਰਵਾਉਣ। ਔਰ ਕੁਝ ਦੁਕਾਨਦਾਰ ਹੈ ਕਿ ਜਿਨ੍ਹਾਂ ਨੇ ਕਾਫੀ ਸਾਡੇ ਪੈਸੇ ਦੇਣੇ ਆ। ਅਸੀਂ ਕੱਲ ਸਾਨੂੰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਜਿਹੜੀਆਂ ਦੋ ਦੁਕਾਨਾਂ ਕੱਲ ਅਸੀਂ ਸੀਲ ਕੀਤੀਆਂ। ਇੱਕ ਹੈਗਾ ਗੁਰਦਿਆਲ ਸਿੰਘ ਹੈ, ਇੱਕ ਹੈਗਾ ਭਾਊ ਮੱਲ। ਇਹ ਇਹਨਾਂ ਨੇ ਸਾਡੇ ਕਾਫੀ ਪੈਸੇ ਦੇਣੇ ਆ, ਬੜੀ ਦੇਰ ਤੋਂ ਦੇਣੇ ਆ। ਔਰ ਅਸੀਂ ਇਹਨਾਂ ਨੂੰ ਅਪੀਲ ਕਰਨਾ, ਤਿੰਨ ਚਾਰ ਵਾਰੀ ਅਸੀਂ ਇਹਨਾਂ ਨੂੰ ਨੋਟਿਸ ਵੀ ਭੇਜ ਦਿੱਤੇ ਆ, ਲੇਕਿਨ ਇਹ ਬਿਲਕੁਲ ਵੀ ਸਾਡੇ ਕੋਲ ਨਹੀਂ ਆਏ। ਹੁਣ ਅਸੀਂ ਇਹ ਦੁਕਾਨਾਂ ਦੇ ਉੱਪਰ ਨੋਟਿਸ ਕੱਲ ਦੇ ਲਗਾ ਦਿੱਤੇ ਆ। ਅਸੀਂ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦੇਵਾਂਗੇ। ਅਗਰ ਇੱਕ ਹਫ਼ਤੇ ਵਿੱਚ ਇਹ ਸਾਡਾ ਬਕਾਇਆ ਨਹੀਂ ਜਮ੍ਹਾਂ ਕਰਵਾਉਣਗੇ ਤੇ ਅਸੀਂ ਇਹ ਦੁਕਾਨਾਂ ਸੀਲ ਕਰ ਦੇਵਾਂਗੇ। ਤੇ ਬਾਕੀ ਸ਼ਹਿਰ ਵਾਸੀ ਜਿਹੜੇ ਕਾਫੀ ਹੈਗੇ ਆ, ਇੱਕ ਬੰਗਾਰੀ ਤੇ ਚੌਂਕ 'ਚ ਵੀ ਹੈਗੀ ਸ਼ਾਪ ਨੰਬਰ 12 ਹੈ, ਇੱਕ ਸ਼ਾਪ ਨੰਬਰ 18 ਹੈ। ਸ਼ਾਪ ਨੰਬਰ 12 ਵਾਲੇ ਨੇ 5,77,000 ਰੁਪਏ ਦੇਣਾ ਔਰ ਸ਼ਾਪ ਨੰਬਰ 18 ਵਾਲੇ ਨੇ 5,88,456 ਰੁਪਏ ਸਾਡੇ ਦੇਣੇ ਆ। ਅਸੀਂ ਇਹ ਦੁਕਾਨਦਾਰਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਜਿਹੜਾ ਆਪਣਾ ਬਕਾਇਆ ਜਲਦੀ ਤੋਂ ਜਲਦੀ ਆ ਕੇ ਜਮ੍ਹਾਂ ਕਰਾਉਣ, ਤਾਂ ਕਿ ਸਾਨੂੰ ਨੋਟਿਸ ਲਗਾਉਣ ਦੀ ਜ਼ਰੂਰਤ ਨਾ ਪਵੇ। ਪਰ ਨਹੀਂ ਤੇ ਅਗਰ ਅਸੀਂ ਇੱਕ ਹਫ਼ਤਾ ਦੇਖਾਂਗੇ, ਨਹੀਂ ਤੇ ਇਹਨਾਂ ਦੁਕਾਨਾਂ ਦੇ ਉੱਪਰ ਵੀ ਸੀਲ ਦੇ ਨੋਟਿਸ ਲਗਾ ਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.